Shiromani Akali Dal ਦੇ ਵੱਲੋਂ ਅੱਜ ਪਾਰਟੀ ਦਾ ਇੱਕ ਸੌ ਤਿੰਨਵਾਂ ਸਥਾਪਨਾ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਧਾਰਮਿਕ ਸਮਾਗਮ ਵੀ ਕਰਾਏ ਜਾ ਰਹੇ ਨੇ ਤੇ ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਐਸਜੀਪੀਸੀ ਤੇ Shiromani Akali Dal ਦਾ ਰਿਸ਼ਤਾ ਮਾਂ ਪੁੱਤ ਵਾਲਾ ਹੈ।
ਇੱਕੋ ਇੱਕ ਪਾਰਟੀ ਆ Shiromani Akali Dal, ਜਿਹੜੀ ਅੱਜ ਇੱਕ ਸੌ ਤਿੰਨਵਾਂ ਜਿਹੜਾ ਆਪਦੀ ਵਰ੍ਹੇਗੰਢ ਮਨਾ ਰਹੀ ਹੈ। ਅੱਜ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਰਹੇ ਹੋਏ ਨੇ ਤੇ ਪਰਸੋਂ ਨੂੰ ਭੋਗ ਪੈਣਗੇ। ਇਹ ਇੱਕ ਆਮ ਤੌਰ ਤੇ ਇੱਕ ਚਰਚਾ ਚੱਲਦੀ ਆ, ਜਿਹੜੀ ਚਰਚਾ ਨੂੰ ਸਮਝਣ ਦੀ ਲੋੜ ਆ। ਇੱਥੇ ਇਹ ਗੱਲ ਕਹੀ ਜਾਂਦੀ ਹੈ ਜੀ ਇੱਥੇ ਰਾਜਨੀਤੀ ਭਾਰੂ ਆ ਕੀ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। ਤੁਸੀਂ ਦੱਸੋ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ Shiromani Akali Dal ਨਿਕਲਿਆ ਤੇ ਉਹਨੂੰ ਅਸੀਂ ਕਿਵੇਂ ਵੱਖ ਕਰ ਸਕਦੇ ਹਾਂ? Shiromani Akali Dal S G P C ਦੀ ਵਲੰਟੀਅਰ ਫੌਜ ਦੇ ਤੌਰ ਤੇ ਨਿਕਲਿਆ। ਜਦੋਂ ਆਪਾਂ ਸਾਰੇ ਜਾਣਦੇ ਹਾਂ ਕਿ ਉੱਨੀ ਸੌ ਵੀਹ ਦੇ ਚੌਦਾਂ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਿੱਖ ਜਗਤ ਨੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਅਕਾਲ ਤਖਤ ਸਾਹਿਬ ਦੇ ਕੀ ਨਾ ਆਦੇਸ਼ਾਂ ਦੇ ਤਹਿਤ ਉਸ ਦੀ ਸਰਪ੍ਰਸਤੀ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਉਸ ਤੋਂ ਇੱਕ ਮਹੀਨੇ ਬਾਅਦ ਦਸੰਬਰ ਸੋਲਾਂ ਨੂੰ Shiromani Akali Dal ਦਾ ਜਿਹੜਾ ਕਿ ਉਹ ਸਥਾਪਨਾ ਕੀਤੀ ਗਈ। ਉਹ ਅੱਜ ਬਹੁਤ ਸਾਰੇ ਲੋਕ ਇਸ ਗੱਲ ਤੇ ਪ੍ਰਚਾਰ ਕਰਦੇ ਆ ਕਿ ਅਕਾ ਜਿਹੜਾ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਕਾਬਜ ਆ। ਜਿਹੜਾ ਇੱਕ ਮਾਂ ਦੇ ਪੁੱਤਰ ਦਾ ਰਿਸ਼ਤਾ ਹੈ, ਉਹਦੇ 'ਚ ਕਾਬਜ ਕਿਵੇਂ, ਅਸੀਂ ਉਹਨੂੰ ਕਿਵੇਂ ਕਰ ਸਕਦੇ ਹਾਂ? ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਹੀ ਅਸਲ ਇਸ ਵਿਰਾਸਤ ਦਾ ਹੱਕਦਾਰ ਹੈ, ਕਿਉਂਕਿ ਅਕਾਲੀ ਦਲ ਨੇ ਸਿਆਸੀ ਤੌਰ ਤੇ ਜਿਹੜੀ ਸਿੱਖਾਂ ਦੇ ਲਈ ਤੇ ਮੈਂ ਤਾਂ ਇਹ ਕਹਿ ਦਿਆਂ ਕਿ ਦੇਸ਼ ਦੇ ਲਈ ਜਿਹੜੀ ਸਭ ਤੋਂ ਵੱਡੀ ਜਿਹੜੀ ਇਹ ਲੜਾਈ ਲੜੀ ਆ। ਸੋ ਇਹ ਮੈਂ ਇਹ ਗੱਲ ਕਰਦਾ ਕਿ ਇਹਨੂੰ ਤਾਂ ਇਕੱਲਾ ਅਕਾਲੀ ਦਲ ਜਿਹੜਾ ਮਨਾ ਰਿਹਾ, ਇੱਥੇ ਤਾਂ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਇਹ ਦਿਨ ਮਨਾਉਣਾ ਚਾਹੀਦਾ। ਇਹ ਗੱਲ ਭਾਵੇਂ ਕਿ ਅੱਜ ਦੇ ਸਮੇਂ 'ਚ ਇਹ ਇਹ ਗੱਲ ਨਹੀਂ ਮੰਨੀ ਜਾ ਰਹੀ, ਉਸ ਗੱਲ ਤੇ ਸ਼ੰਕਾ ਪ੍ਰਗਟ ਕੀਤੀ ਜਾ ਰਹੀ ਆ ਕਿ ਸੰਤਾਲੀ ਵੇਲੇ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹਨੇ ਇੱਕ ਫੈਸਲਾ ਲਿਆ ਸੀ। ਉਹ ਕਹਿੰਦਾ ਜੇ ਅੱਧੀ ਰੋਟੀ ਖਾਵਾਂਗੇ ਤੇ ਅਸੀਂ ਇਸ ਹਿੰਦੁਸਤਾਨ ਦੇ ਜਿਹੜੇ ਹਿੰਦੂ ਭਰਾ ਜਿਹੜੇ ਜਿਹੜੀ ਦੇਖੋ ਇਹ ਗੱਲ ਸਾਨੂੰ ਮੰਨਣੀ ਪਏਗੀ, ਇਹਨੂੰ ਵਿਸਥਾਰ 'ਚ ਵੀ ਦੇਖਣਾ ਪਏਗਾ ਕਿ ਅੰਗਰੇਜ਼ਾਂ ਨੇ ਤਿੰਨ ਤਰ੍ਹਾਂ ਦੇ ਨਾਲ ਜਦੋਂ ਆਜ਼ਾਦੀ ਦਿੱਤੀ ਆ, ਤਿੰਨ ਤਰ੍ਹਾਂ ਨਾਲ ਗੱਲਬਾਤ ਕੀਤੀ ਸੀ। ਇਹਦੇ ਜਿਨ੍ਹਾਂ ਨਾਲ ਕੀਤੀ ਸੀ ਉਹਦੇ 'ਚ ਜਿਹੜੇ ਦੂਸਰੇ ਪਾਸੇ ਜਿਹੜੇ ਕਾਂਗਰਸ ਦੇ ਆਗੂ ਸੀ, ਜਿਹੜੇ ਹਿੰਦੁਸਤਾਨ ਦੀ ਬਹੁਗਿਣਤੀ ਹਿੰਦੂਆਂ ਦੀ ਜਿਹੜੀ ਉਹ ਨੁਮਾਇੰਦਗੀ ਕਰਦੇ ਸੀ, ਤੇ ਤੀਸਰੇ ਮਾਸਟਰ ਤਾਰਾ ਸਿੰਘ ਸੀ ਜਿਹੜੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਸੀ। ਅੱਜ ਜਿੰਨਾ ਕੁਝ ਮਰਜ਼ੀ ਕਿਹਾ ਜਾਵੇ, ਪਰ ਉਸ ਸਮੇਂ ਅੰਗਰੇਜ਼ ਨੇ ਤਿੰਨ ਤਰ੍ਹਾਂ ਨਾਲ ਗੱਲ ਕੀਤੀ ਸੀ ਤੇ ਤਿੰਨ ਵੰਡੀਆਂ ਪੈਣੀਆਂ ਸੀਗੀਆਂ, ਪਰ ਉਸ ਸਮੇਂ ਤੇ ਜਿਹੜਾ ਫੈਸਲਾ ਲਿਆ, ਅੱਜ ਉਹ ਫੈਸਲੇ ਤੇ ਇਤਰਾਜ਼ ਵੀ ਉੱਠ ਰਹੇ ਨੇ। ਪਰ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਇਹ ਦੇਸ਼ ਦੇ ਲੋਕ ਇਹ ਸਮਝਣ ਕਿ ਇਸ ਦੇਸ਼ ਦੀ ਜਿਹੜੀ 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 ਵੰਡ ਸੀ ਉਹ ਤਿੰਨ ਥਾਂ ਤੇ ਹੋਣੀ ਸੀ, ਪਰ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਿਹਾ ਕਿ ਅਸੀਂ ਆਪਣੇ ਭਰਾਵਾਂ ਨਾਲ ਅੱਧੀ ਰੋਟੀ ਖਾ ਲਾਂਗੇ। ਸੋ ਇਸ ਦੇ ਦੇਸ਼ ਦੇ ਲੋਕਾਂ ਨੂੰ ਇਸ ਗੱਲ ਲਈ ਅੱਜ ਸਮਰਪਣ ਕਰਨਾ ਚਾਹੀਦਾ, ਸਨਮਾਨ ਕਰਨਾ ਚਾਹੀਦਾ, ਸਤਿਕਾਰ ਕਰਨਾ ਚਾਹੀਦਾ।